I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸ਼ਲਗਮ ਦਾ ਸਾਗ। ਇਹ ਪਿੰਡ ਦੇ ਲੋਕੀ ਬਹੁਤ ਹੀ ਜ਼ਿਆਦਾ ਖਾਣਾ ਪਸੰਦ ਕਰਦੇ ਆ। ਪਹਿਲਾਂ ਆਪਾਂ ਸ਼ਲਗਮ ਲੈ ਕੇ ਉਹਨਾਂ ਨੂੰ ਬਰੀਕ ਬਰੀਕ ਚੀਰ ਲਿਆ ਜੀ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਧੋ ਲੈਣਾ, ਜੇ ਕਿ ਜਿਹੜੀ ਕਿ ਉਹਦੇ ਵਿੱਚ ਸ਼ਲਗਮ ਦੇ ਉੱਤੇ ਮਿੱਟੀ ਮੁੱਟੀ ਲੱਗੀ ਹੁੰਦੀ ਆ, ਆਪਾਂ ਉਹ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇੱਕ ਕੂਕਰ ਲੈ ਲਿਆ। ਕੂਕਰ ਤੁਸੀਂ ਸਟੀਲ ਵਾਲਾ ਵੀ ਲੈ ਸਕਦੇ ਹੋ, ਆਪਣੇ ਕੋਲ ਘਰ ਮਿੱਟੀ ਦਾ ਸੀਗਾ, ਆਪਾਂ ਮਿੱਟੀ ਦੇ ਕੂਕਰ 'ਚ ਬਣਾਵਾਂਗੇ। ਇਹਦੇ ਵਿੱਚ ਪਹਿਲਾਂ ਆਪਾਂ 2 ਗਲਾਸ ਪਾਣੀ ਦੇ ਪਾ ਲੈਣੇ ਆ। 2 ਗਲਾਸ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਕਿ ਸ਼ਲਗਮ ਆਪਾਂ ਚੀਰ ਕੇ ਚੰਗੀ ਤਰ੍ਹਾਂ ਨਾਲ ਧੋ ਕੇ ਬਰੀਕ ਬਰੀਕ ਕੱਟ ਕੇ ਰੱਖੇ ਸੀ, ਆਪਾਂ ਉਹ ਸਾਰੇ ਇਹਦੇ ਵਿੱਚ ਪਾ ਲੈਣੇ ਆ ਜੀ। ਸਾਰੇ ਸ਼ਲਗਮ ਇਹਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਵਾਦ ਅਨੁਸਾਰ ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾ ਦੇਣਾ ਨੂਣ ਦਾ। 1 ਚਮਚਾ ਵੀ ਪਾ ਸਕਦੇ, ਅੱਧਾ ਚਮਚਾ ਵੀ ਪਾ ਸਕਦੇ, ਸ਼ਲਗਮ ਦੇ ਹਿਸਾਬ ਨਾਲ ਹੀ। ਤੇ ਆਪਾਂ 1 ਚਮਚਾ ਇਹਦੇ ਵਿੱਚ ਨੂਣ ਦਾ ਪਾ ਕੇ ਤੇ ਉਸ ਤੋਂ ਬਾਅਦ ਚਾਰ ਪੰਜ ਮਿਰਚਾਂ, ਤੇ ਆਪਾਂ ਜਿੰਨੀ ਕੁ ਤੁਸੀਂ ਮਿਰਚ ਪਾਉਣਾ ਚਾਹੁੰਦੇ ਆ, ਉਨੀਆਂ ਚਾਰ ਪੰਜ ਮਿਰਚਾਂ ਪਾ ਲੈਣੀਆਂ ਜੀ ਇਹਦੇ ਵਿੱਚ। ਮਿਰਚਾਂ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਕੂਕਰ ਨੂੰ ਢੱਕ ਦੇਣਾ। ਢੱਕ ਕੇ ਤੇ ਇਹਦੇ ਥੱਲੇ ਆਪਾਂ ਮਤਲਬ ਗੈਸ ਚਲਾ ਦੇਣਾ ਜੀ। ਉੱਧਰ ਆਪਾਂ ਇੱਕ ਪਾਸੇ ਪਿਆਜ਼, ਹਰੀਆਂ ਮਿਰਚਾਂ, ਅਦਰਕ, ਲਸਣ ਤੇ ਟਮਾਟਰ, ਆਪਾਂ ਇਹ ਸਾਰੀਆਂ ਚੀਜ਼ਾਂ ਬਰੀਕ ਬਰੀਕ ਕੱਟ ਕੇ ਰੱਖ ਲੈਣੀਆਂ ਜੀ। ਤੇ ਉਸ ਤੋਂ ਬਾਅਦ ਆਪਾਂ ਸ਼ਲਗਮ ਵੀ ਆਪਣੇ ਉਬਲ ਗਏ ਆ ਜੀ, ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮੈਸ਼ ਕਰ ਲੈਣਾ। ਜਿਹੜੇ ਆਲੂ ਮੈਸ਼ ਕਰਨ ਵਾਲੀ ਜਿਹੜੀ ਉਹ ਹੁੰਦੀ ਹੈ ਜੀ, ਮਿਕਸ ਮੈਸ਼ ਕਰਨ ਵਾਲਾ ਹੁੰਦਾ, ਉਹਦੇ ਨਾਲ ਆਪਾਂ ਵਿੱਚ ਆਟਾ ਪਾ ਕੇ ਉਹਦੇ ਨਾਲ ਚੰਗੀ ਤਰ੍ਹਾਂ ਨਾਲ ਸ਼ਲਗਮ ਨੂੰ ਆਪਾਂ ਮੈਸ਼ ਕਰ ਲੈਣਾ ਜੀ। ਮੈਸ਼ ਕਰਕੇ ਇਹਨੂੰ ਚੰਗੀ ਤਰ੍ਹਾਂ ਨਾਲ, ਤੇ ਤੁਸੀਂ ਦੇਖੋ, ਉਸ ਤੋਂ ਬਾਅਦ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਲੈ ਲਿਆ। ਤੇਲ ਦੇ ਵਿੱਚ ਪਹਿਲਾਂ ਆਪਾਂ ਤੇਲ ਗਰਮ ਕਰਕੇ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਅਦਰਕ ਲਸਣ। ਅਦਰਕ ਲਸਣ ਪਾ ਲਾਂਗੇ ਜੀ। ਪਹਿਲਾਂ ਆਪਾਂ ਲਸਣ ਪਾਵਾਂਗੇ ਇਕੱਲਾ। ਲਸਣ ਨੂੰ ਆਪਾਂ 5 ਕੁ ਮਿੰਟ ਤੱਕ ਬਰਾਊਨ ਹੋਣ ਓਨਾ ਟਾਈਮ ਤੱਕ ਭੁੰਨਣਾ, ਜਿੰਨਾ ਟਾਈਮ ਬਰਾਊਨ ਨਹੀਂ ਹੋ ਜਾਂਦਾ ਜੀ। ਤੇ ਬਰਾਊਨ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਫਿਰ ਪਾਵਾਂਗੇ ਪਿਆਜ਼। ਪਿਆਜ਼ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਚੰਗੀ ਤਰ੍ਹਾਂ ਨਾਲ ਹਿਲਾ ਕੇ ਆਪਾਂ ਇਹਨੂੰ ਪਿਆਜ਼ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਤੇ ਅਦਰਕ ਪਾ ਲਾਂਗੇ। ਪਹਿਲਾਂ ਆਪਾਂ ਇਕੱਲਾ ਲਸਣ ਪਾਇਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਅਦਰਕ ਪਾ ਲਿਆ ਜੀ। ਫਿਰ ਆਪਾਂ ਥੋੜ੍ਹਾ ਜਿਹਾ ਪਾ ਲਾਂਗੇ ਨਮਕ। ਨਮਕ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਤੇ ਇਹਨੂੰ 5-10 ਮਿੰਟ ਤੱਕ ਆਪਾਂ ਸੇਕ ਲਵਾਉਣਾ, ਜਿੰਨਾ ਟਾਈਮ ਕਿ ਆਪਣਾ ਤੜਕਾ ਬਰਾਊਨ ਨਹੀਂ ਹੋ ਜਾਂਦਾ ਗਾ। ਫਿਰ ਆਪਾਂ ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਹਿੰਗ ਪਾ ਲਾਂਗੇ। ਹਿੰਗ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਵੀ ਆਪਾਂ ਬਰੀਕ ਬਰੀਕ ਕੱਟ ਲਏ ਸੀ। ਟਮਾਟਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਤੇ ਉਸ ਤੋਂ ਬਾਅਦ ਆਪਣਾ ਮਸਾਲਾ ਆਪਣਾ ਬਰਾਊਨ ਹੋ ਗਿਆ, ਪਿਆਜ਼ ਪਿਊਜ਼। ਉਸ ਤੋਂ ਬਾਅਦ ਆਪਾਂ ਹਲਦੀ ਪਾ ਲਈ। ਫਿਰ ਇਹਦੇ ਵਿੱਚ ਆਪਾਂ ਲਾਲ ਮਿਰਚ ਪਾ ਲਾਂਗੇ। ਫਿਰ ਆਪਾਂ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ ਪਾ ਲਾਂਗੇ ਰੰਗ ਵਾਸਤੇ। ਤੇ ਲੂਣ ਮਿਰਚ ਤੁਸੀਂ ਆਪਦੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਨੋਰਮਲੀ ਘਰੇ ਖਾਂਦੇ ਆ। ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪੁਦੀਨਾ ਪਾ ਦੇਣਾ ਜੀ ਚੀਰ ਕੇ।
ਤੇ ਧੋ ਕੇ ਚੰਗੀ ਤਰ੍ਹਾਂ ਨਾਲ ਪੁਦੀਨਾ, ਆਪਾਂ ਪੁਦੀਨਾ ਪਾ ਦੇਣਾ। ਫਿਰ ਆਪਾਂ ਸਾਗ ਜਿਹੜਾ ਕਿ ਆਪਾਂ ਘੋਟਿਆ ਸੀਗਾ ਸ਼ਲਗਮ ਦਾ, ਉਹ ਆਪਾਂ ਇਹਦੇ ਤੜਕੇ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਤੇ ਇਹਨੂੰ 5-10 ਮਿੰਟ ਤੱਕ ਹਿਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਦੇਣਾ। ਢੱਕ ਕੇ ਤੇ ਇਹਨੂੰ 10-15 ਮਿੰਟ ਤੱਕ ਆਪਾਂ ਢੱਕ ਕੇ ਇਹਨੂੰ ਚੰਗੀ ਤਰ੍ਹਾਂ ਨਾਲ, ਤੋਂ ਪਹਿਲਾਂ ਇਹ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ 10-15 ਮਿੰਟ ਵਾਸਤੇ ਢੱਕ ਦਾਂਗੇ। ਤੇ ਤੁਸੀਂ ਦੇਖੋ ਆਪਣਾ ਸ਼ਲਗਮ ਦਾ ਸਾਗ ਬਣ ਕੇ ਕਿੰਨਾ ਸੋਹਣਾ ਤਿਆਰ ਹੋ ਗਿਆ। ਤੇ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਨੂੰ ਵੇਖਣ ਲਈ।